ਜੀ ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਠੀਕ ਠਾਕ ਹੋ ਜੀ? ਤੇ ਸਾਹਮਣੇ ਪੜ੍ਹਿਓ ਬੋਰਡ ਜੀ, ਲਿਖਿਆ ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਜਾ ਰਹੇ ਟਰੈਕਟਰ ਟਰਾਲੀ ਵਾਲਿਆਂ ਲਈ ਫ੍ਰੀ ਲੰਗਰ ਸੇਵਾ। ਸੋ ਆਹ ਢਾਬਾ ਜੀ, ਜਿਹਦਾ ਨਾਮ ਆ ਜੀ ਤਾਜ ਵੈਸ਼ਨੂ ਢਾਬਾ। ਸੋ ਇਹ ਕਰਤਾਰਪੁਰ ਆ ਜੀ ਇਹ, ਜਦੋਂ ਆਪਾਂ ਜਲੰਧਰ ਤੋਂ ਜਾਂਦੇ ਆ। ਸੋ ਅਸੀਂ ਚੱਲੇ ਸੀ ਅੱਜ ਸੇਵਾ ਲੈ ਕੇ ਜੀ ਬਾਈ ਪਾਲ ਖਰੋਦਣਾ ਨੂੰ ਮਿਲਣ ਤੇ ਕਰਨਿਆ ਟਰੈਕਟਰ ਲੈ ਕੇ ਆਉਣਾ ਸੀਗਾ, ਜਿਹੜਾ ਥੋੜ੍ਹਾ ਜਿਹਾ ਆਪਣਾ ਹੜ੍ਹਾਂ ਦੌਰਾਨ ਜਿਹੜਾ ਪਾਣੀ ਨਾਲ ਉਹਦੀ ਸਮੱਸਿਆ ਆ ਗਈ ਸੀ, ਉਹਦਾ ਕੰਮ ਚੱਲ ਰਿਹਾ ਬਟਾਲੇ ਏਜੰਸੀ ਦੇ। ਬਸ ਉਹ ਚਾਹ ਪੀਣ ਖੜੇ ਸੀ ਸਾਰੇ ਜਾਣੇ ਤੇ ਅਸੀਂ ਉਹ ਢਾਬੇ ਤੇ ਖੜਨਾ ਜ਼ਰੂਰੀ ਸਮਝਿਆ ਕਿ ਬਾਈ ਨੂੰ ਯਾਰ ਸਵੇਰੇ ਸਵੇਰੇ ਆਪਾਂ ਬੋਹਣੀ ਕਰਾ ਕੇ ਜਾਈਏ। ਸੋ ਆਹ ਨਾਲ ਸੋਹਲ ਫੂਡ ਕਾਰਨਰ ਆ ਤੇ ਤਾਜ ਵੈਸ਼ਨੂ ਢਾਬਾ ਬਾਈਆਂ ਦੇ ਪ੍ਰਸ਼ਾਦੇ ਸੇਵਾ ਬਾਈਆਂ ਨੇ ਕਈ ਦਿਨ ਲਗਾਤਾਰ ਆ ਜਿਹੜੀ ਉਹ ਬਹੁਤ ਵਧੀਆ ਸੇਵਾ ਕੀਤੀ ਹੈ ਇੱਥੇ। ਤੇ ਜਿਹੜੇ ਸੇਵਾਦਾਰ ਆਉਂਦੇ ਨੇ ਬੜੇ ਵਧੀਆ ਤਰੀਕੇ ਨਾਲ ਸੇਵਾ ਕਰਕੇ ਇਹਨਾਂ ਨੇ ਯਾਨੀ ਸਾਰਿਆਂ ਦਾ ਮਨ ਮੋਹ ਲਿਆ। ਤਾਜ ਵੈਸ਼ਨੂ ਢਾਬਾ ਜੀ। ਸੋ ਆਪਾਂ ਬੈਠੇ ਜੀ ਚਾਹ ਪੀਣ।
ਲਓ ਜੀ ਚਾਹ।
ਸੋ ਕੁਲਵਿੰਦਰ ਹੋਣੀ ਤੇ ਮੁੰਡਾ ਬੈਠਾ ਤੇ ਸੋਨੂ ਪ੍ਰਧਾਨ ਜੀ ਸਾਡੇ, ਜਿਹੜੇ ਸਾਡੇ ਮੇਨ ਕਰਤਾ ਧਰਤਾ ਨੇ ਪੱਕੇ ਦੇ ਡਾਕਟਰ ਕਰਨੇ ਹੋਣੀ ਨੇ, ਜਿਹਨੇ ਵੱਡੀਆਂ ਸੇਵਾਵਾਂ ਨੇ ਸੇਵਕ ਹੋਣੀ ਹੋ ਗਏ ਗੁਰਿੰਦਰ ਬਾਈ ਕਾਲੀ ਪਰਿਵਾਰ ਚੋਂ ਤੇ ਨਾਲ ਇਹਨਾਂ ਦੇ ਫਿਰ ਦਾਸ ਕਿਆ ਬਈ ਬਹੁਤ ਘੈਂਟ ਆ। ਸੋ ਕੋਈ ਵੀ ਵੀਰਾ ਸੇਵਾ ਕਰਨ ਜਾਂਦਾ ਤਾਂ ਜ਼ਰੂਰ ਖੜ ਕੇ ਆਇਓ ਆ ਢਾਬੇ ਤੇ ਯਾਰ, ਕਿਉਂਕਿ ਆਪਣੇ ਇਹਨਾਂ ਨੇ ਇੰਨੀ ਮਦਦ ਕਰੀ ਆ ਹਨਾ। ਸੋ ਆਪਣਾ ਹੀ ਫਰਜ਼ ਬਣਦਾ ਆਪਾਂ ਇਹਨਾਂ ਦੀ ਮਦਦ ਕਰੀਏ। ਸੋ ਇਹਨਾਂ ਦੇ ਬਿਜ਼ਨਸ ਨੂੰ ਮਾਲਕ ਵੱਧ ਤੋਂ ਵੱਧ ਵਧੇ ਫੁੱਲੇ ਜੀ।
ਤਿੰਨ ਤਾਂ ਪੂਰੇ ਟੌਪ ਦੇ ਬਲੌਗਰ ਨੇ, ਇੱਕ ਥੋੜਾ ਜਿਹਾ ਵਿਚਾਰਾ ਉਦਾਸ ਆ ਤੇ ਦੂਜਾ ਮੇਰੇ ਵਰਗਾ ਖੇਤੀਬਾੜੀ ਵਾਲਾ।
ਇਹ ਆ ਸਾਡਾ ਜੀ ਕਪਤਾਨ ਗਰੁੱਪ ਆ ਇਹ ਸਾਡੇ ਪਿੰਡ ਦਾ। ਹਾਂ, ਇਹ ਕਰਦੇ ਆ ਮੁੰਡੇ ਸੇਵਾ ਭਾਈ, ਤਤਪਰ ਰਹਿੰਦੇ ਹਮੇਸ਼ਾ।
ਦੋਨੇ ਪਾਸੇ ਨੂੰ। ਆਹ ਬਾਈ ਆ ਵਧੀਆ ਬਣਾਈ।
ਇਹ ਹੁਣ ਫਿਲਮ ਤਿਆਰ ਹੋ ਰਹੀ ਜੀ, ਕਹਿੰਦਾ ਥੋੜੇ ਟਾਈਮ ਨਾਲ ਚਾਹ ਪੀਂਦੇ ਨੇ ਰਾਇ ਕਰੀ ਆ। ਤੇ ਹੁਣ ਆਪਦਾ ਉਹਦਾ ਅਹੁਦਾ ਦੱਸਿਓ ਬਈ ਕਰਨੇ ਦੱਸੀ ਵੀਰੇ।
ਆ ਤਾਂ ਹੈਗਾ ਐਕਟਰ, ਆਹ ਡਾਇਰੈਕਟਰ ਆ, ਹਾਂ ਉਹ ਕੈਮਰਾਮੈਨ ਤੇ ਹਾਂ ਆਪਾਂ ਪ੍ਰਬੰਧ ਵਾਲੇ ਹੀ ਆ ਜੀ।
ਹਾਂ, ਕੁਲਵਿੰਦਰ ਸਿੰਘ ਡਾਇਰੈਕਟਰ ਯਾ ਵਾਹ ਜੀ ਵਾਹ, ਸ਼ੂਟ ਉਹਨਾਂ ਨੇ ਕਰਨਾ। ਹੂੰ,
ਆਪਾਂ ਤਾਂ ਇੱਧਰ ਉੱਧਰ ਭੱਜ ਨੱਠ ਕੇ ਸਲਾਹਕਾਰ ਕਹਿ ਲਓ ਚਾਹੇ।
ਠੀਕ ਆ,
ਹਾਂ, ਉਹਨੇ ਸਾਰੀ ਵੀਡੀਓ ਨੂੰ ਬਸ ਸੈਟਿੰਗ ਕਰਨੀ ਆ ਜੀ, ਜਾਨ ਉਹਨੇ ਪਾਉਣੀ ਆ।
ਠੀਕ ਆ।
ਹਾਂਜੀ, ਜਲਦ ਤੁਹਾਡੇ ਰੂਬਰੂ ਕਰਾਂਗੇ ਫਿਲਮ।
ਤੇ ਆਹ ਬੰਦਾ ਸਾਹਮਣੇ ਆਪਣਾ ਐਕਟਰ ਜਿਹੜਾ ਕਰ ਲਿਆ, ਬਾਉਂਡ ਕਰ ਲਿਆ ਇਹ।
ਇਹ ਬੌਂਡ ਕਰ ਲਿਆ ਜੀ।
ਠੀਕ ਹੈ ਜੀ, ਹੋ ਗਿਆ ਐਗਰੀਮੈਂਟ ਹੋ ਗਿਆ।
ਮੈਂ ਕਿਹਾ ਪੂਰਾ ਐਗਰੀਮੈਂਟ ਆ, ਪੱਕਾ ਗਾ, ਜਵਾਨ ਦਾ ਪੱਕਾ ਬੰਦਾ।
ਬਾ ਬਾ ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਬਾਈਆਂ ਉਹਨਾਂ ਦਾ। ਸੋ ਲੋਕੇਸ਼ਨ ਫੇਰ ਚੈੱਕ ਕਰ ਲਓ ਜੀ, ਤਾਜ ਵੈਸ਼ਨੋ ਢਾਬਾ ਕਰਤਾਰਪੁਰ। ਸੋ ਬਾਈ ਉਹਦਾ ਪਰਿਵਾਰ ਹੀ ਸਾਰਾ ਲੱਗ ਕੇ ਸੇਵਾ ਕਰਦਾ। ਸੋ ਬਹੁਤ ਬਹੁਤ ਧੰਨਵਾਦ। ਚਾਹ ਕੌਫੀ।
ਸੋ ਜਦੋਂ ਵੀ ਕਿਤੇ ਇਸ ਸਾਈਡ ਆਓ ਤਾਂ ਬਾਈਆਂ ਦੇ ਜ਼ਰੂਰ ਖੜ ਕੇ ਜਾਇਓ, ਕਿਉਂਕਿ ਜੇ ਆਪਣੀ ਸਪੋਰਟ ਕਰਦੇ ਤਾਂ ਆਪਣੇ ਵੀ ਇਹਨਾਂ ਦੀ ਸਪੋਰਟ ਕਰਨਾ ਬਣਦਾ ਜੀ। ਸੋ ਬੜੇ ਇਹਨਾਂ ਦਾ ਵਧੀਆ ਜਿਹੜਾ ਗਾ ਖਾਣਾ ਦਾਣਾ ਸਾਰਾ ਕੁਝ ਬਹੁਤ ਵਧੀਆ ਹੁੰਦਾ ਭਰਾਵਾ, ਬਹੁਤ ਸਾਫ ਸਫਾਈ ਦਾ ਕੰਮ ਆ। ਤਾਜ ਵੈਸ਼ਨੂ ਢਾਬਾ ਕਰਤਾਰਪੁਰ, ਬਹੁਤ ਬਹੁਤ ਧੰਨਵਾਦ। ਹੈਪੀ, ਦਸ ਵੀਰੇ ਢਾਬੇ ਬਾਰੇ ਉਹਦੇ ਖੜੇ ਸੀ ਜਦੋਂ
ਉਦਨੇ ਵੀਰੇ ਅਸੀਂ ਸੇਵਾ ਨੂੰ ਜਾਂਦੇ ਸੀਗੇ ਉੱਥੇ, ਅਸੀਂ ਤਾਂ ਰੋਟੀ ਖਾਣ ਨੂੰ ਵੈਸੇ ਖੜ ਗਏ ਇੱਥੇ, ਸਾਨੂੰ ਤਾਂ ਪਤਾ ਨਹੀਂ ਸੀਗਾ।
ਹੂੰ
ਜਦੋਂ ਅਸੀਂ ਖੜੇ ਉੱਨੀ ਜਾਣੇ ਸੀਗੇ ਅਸੀਂ ਉਹਦੇ, ਤੇ ਬਾਈ ਨੂੰ ਕਿਹਾ ਵੀ ਰੋਟੀ ਛਕਣੀ ਪ੍ਰਸਾਦਾ। ਉਹ ਕਹਿੰਦਾ ਵੀਰੇ ਵੀ ਜਿਹੜੇ ਹੜ੍ਹ ਪੀੜਤਾਂ ਵਾਲੇ ਬੰਦੇ ਆ, ਉਹਨਾਂ ਦੀ ਸੇਵਾ ਲੈ ਕੇ ਜਾਂਦੇ ਆ, ਉਹਨਾਂ ਦੀ ਖਾਤਰ ਬਿਲਕੁਲ ਫ੍ਰੀ ਆ। ਬਾਈ ਨੇ ਮੈਨੂੰ ਕਿਹਾ ਪੂਰੀ ਵਧੀਆ ਸੇਵਾ ਕਰੀ ਆ, ਪੂਰੀ ਕੜੀ ਚੌਲ, ਸੁੱਕੀ ਸਬਜ਼ੀ, ਤੰਦੂਰੀ ਰੋਟੀਆਂ, ਪੂਰੀ ਵਧੀਆ ਸੇਵਾ ਕਰੀ, ਚਾਹ ਪਿਆਈ।
ਹੂੰ
ਕਹਿੰਦਾ ਵੀ ਜਿਹੜੇ ਹੜ੍ਹ ਪੀੜਤਾਂ ਨੂੰ ਜਾਂਦੇ ਆ ਉਹਨਾਂ ਦੀ ਫ੍ਰੀ ਹੈ ਸੇਵਾ।
ਹੂੰ
ਬਾਈ ਨੇ ਵੀਹ ਦਿਨ ਲਈ ਫ੍ਰੀ ਲੰਗਰ ਲਾਇਆ ਸੀਗਾ ਢਾਬੇ ਵਾਲੇ।
ਢਾਬੇ ਵਾਲੇ।
ਹਾਂਜੀ ਨਹੀਂ ਹਾਂ, ਜਦੋਂ ਲੰਘਦੇ ਕਰਦੇ ਆ ਵੀਰੇ ਜ਼ਰੂਰ ਕਰਤਾਰਪੁਰ ਰੋਡ ਦੇ ਉੱਪਰ ਆ, ਜਲੰਧਰ ਲੰਘਣ ਸਾਰੀ ਕਰਤਾਰਪੁਰ ਤਾਜ ਵੈਸ਼ਨੂ ਢਾਬਾ ਗਾ, ਜ਼ਰੂਰ ਖੜਿਆ ਕਰੋ ਵੀਰੇ ਜਦੋਂ ਵੀ ਜਾਣਾ।
ਸੋ ਆਪਣਾ ਹੀ ਫਰਜ਼ ਬਣਦਾ ਬਾਈ ਹਨਾ, ਜਦੋਂ ਲੰਘਦੇ ਕਰਦੇ।
ਆਪਾਂ ਹੋਰ ਵੀ ਕਿਤੇ ਪੈਸੇ ਪਟਾਉਣੇ ਹੀ ਆ, ਜਦੋਂ ਬਾਈ ਯਾਰ ਜਿਹੜੇ ਬਾਈ ਆਪਣੇ ਨਾਲ ਖੜਦੇ ਆਪਾਂ ਉਹਨਾਂ ਨਾਲ ਖੜੀਏ ਯਾਰ, ਜ਼ਰੂਰ ਚਲਿਆ ਕਰੋ ਯਾਰ।
ਹਾਂ ਬਿਲਕੁਲ। ਹੈਪੀ, ਦੱਸ ਵੀਰੇ ਢਾਬੇ ਬਾਰੇ ਚਾਨਣਾ ਪਾ।
ਬਾਈ ਜਲੰਧਰ ਲੰਘ ਕੇ ਕਰਤਾਰਪੁਰ ਢਾਬਾ ਹੁੰਦਾ ਤਾਜ ਵੈਸ਼ਨੂ ਢਾਬਾ।
ਹੂੰ
ਅੱਜ ਵੀ ਆਪਾਂ ਚੱਲੇ ਆਂਗੇ ਡੇਰਾ ਬਾਬਾ ਨਾਨਕ। ਅੱਜ ਆਪਾਂ ਚਾਹ ਪੀਤੀ ਆ ਬਾਈ ਕੋਲੇ। ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਜਦੋਂ ਆਪਾਂ ਟਰੈਕਟਰਾਂ ਦੀ ਸੇਵਾ ਲੈ ਕੇ ਗਏ ਸੀਗੇ, ਅਸੀਂ ਅਠਾਰਾਂ ਉੱਨੀ ਜਣੇ ਸੀਗੇ ਉਦੋਂ ਬਾਈ, ਅਸੀਂ ਤਾਂ ਵੈਸੇ ਹੀ ਖੜ ਕੇ ਢਾਬੇ ਤੇ ਵੀ ਰੋਟੀ ਖਾਣੀ ਆ ਰਾਤ ਨੂੰ।
ਹੂੰ
ਤੇ ਬਾਈ ਕਹਿੰਦਾ ਵੀ ਜਿਹੜੇ ਦਿੱਲੀ ਆਪਣੇ ਇੱਧਰੋਂ ਪੰਜਾਬ ਤੋਂ ਜਿੰਨੇ ਵੀ ਜਾਂਦੇ ਆ ਹੜ੍ਹ ਪੀੜਤਾਂ ਨੂੰ ਇਹ ਸੇਵਾ ਲੈ ਕੇ ਵੀ, ਜਾਂ ਕੋਈ ਵੀ ਯੂਪੀ ਤੋਂ ਦਿੱਲੀ ਤੋਂ ਕਿਤੋਂ ਵੀ ਆਉਂਦਾ, ਵੀ ਸਾਰਿਆਂ ਦੀ ਖਾਤਰ ਫ੍ਰੀ ਲੰਗਰ ਸੇਵਾ ਗਈ। ਵੀਹ ਦਿਨ ਬਾਈ ਨੇ ਫ੍ਰੀ ਲੰਗਰ ਸੇਵਾ ਚਲਾਈ ਆ। ਅਸੀਂ ਅਠਾਰਾਂ ਉੱਨੀ ਜਾਣੇ ਸੀਗੇ, ਵਧੀਆ ਬਾਈ ਨੇ ਪੂਰੀ ਵਧੀਆ ਸੇਵਾ ਕਰੀ ਆ, ਕੜੀ ਚੌਲ, ਸੁੱਕੀ ਸਬਜ਼ੀ, ਤੰਦੂਰੀ ਰੋਟੀਆਂ।
ਹੂੰ
ਬਾਈ ਕਹਿੰਦਾ ਵੀ ਮੈਂ ਵੀਹ ਦਿਨ ਲਈ ਲੰਗਰ ਲਾਉਣਾ ਗਾ। ਤੇ ਹੁਣ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿੰਨੇ ਵੀ ਮੇਰੇ ਵੀਰ ਡੇਰਾ ਬਾਬਾ ਨਾਨਕ ਇੱਧਰ ਨੂੰ ਕੋਈ ਵੀ ਆਉਂਦਾ ਗਾ ਤਾਂ ਕਰਤਾਰਪੁਰ ਰੋਡ ਦੇ ਉੱਪਰ ਤਾਜ ਵੈਸ਼ਨੂ ਢਾਬਾ, ਜਿਹੜੇ ਬਾਈ ਆਪਣੇ ਨਾਲ ਖੜਦੇ ਆ ਬਾਈ ਆਪਾਂ ਉਹਨਾਂ ਨਾਲ ਵੀ ਖੜੀਏ, ਆਪਾਂ ਕਿਸੇ ਹੋਰ ਢਾਬਿਆਂ ਨੂੰ ਵੀ ਪੈਸੇ ਪਟਾਉਣੇ ਹੀ ਆਗੇ।
ਹੂੰ
ਤੇ ਮੇਰਾ ਵੀਰ ਸਾਰੇ ਇੱਥੇ ਖੜਿਆ ਕਰੋ। ਅੱਜ ਅਸੀਂ ਇੱਥੇ ਚਾਹ ਪੀ ਕੇ ਤੁਰੇ ਆਂਗੇ। ਬਹੁਤ ਬਹੁਤ ਬਾਈ ਦਾ ਧੰਨਵਾਦ ਆ ਵੀ ਜਿਹਨੇ ਵੀਹ ਦਿਨ ਲਗਾਤਾਰ ਫ੍ਰੀ ਪ੍ਰਸਾਦੇ ਦੀ ਸੇਵਾ ਕਰੀ ਆ।
ਉਦੋਂ ਜਾਣੀ ਆਪਾਂ ਤੁਸੀਂ ਸੀਗੇ ਮਤਲਬ ਅਠਾਰਾਂ ਉੱਨੀ ਜਣੇ ਸੀ ਹਨਾ, ਕਿਸੇ ਤੋਂ ਪਾਣੀ ਦੇ ਪੈਸੇ ਨਹੀਂ ਲਾਏ ਬਾਈ ਨੇ?
ਹਾਂ, ਉੱਨੀ ਜਾਣੇ ਸੀਗੇ ਉਹਦੇ ਟਰੈਕਟਰ ਤੇ। ਨਹੀਂ ਬਾਈ ਨੇ ਜਮੀ ਨਹੀਂ ਐਵੇਂ ਤੈਨੂੰ ਕਹਿੰਦਾ, ਅਸੀਂ ਤਾਂ ਵੈਸੇ ਹੀ ਖੜ ਗਏ, ਅਸੀਂ ਤਾਂ ਇਹ ਸੋਚ ਕੇ ਖੜ ਗਏ ਵੀ ਹਨਾ ਲੰਗਰ ਖਾਣਾ ਗਾ, ਪਰ ਜਲੰਧਰ ਸਾਨੂੰ ਕੋਈ ਮਿਲਿਆ ਨਹੀਂ ਢਾਬਾ, ਜਲੰਧਰ ਲੰਘਣ ਸਾਰੀ ਪਹਿਲਾ ਢਾਬਾ ਇਹੀ ਆਇਆ ਤੇ ਅਸੀਂ ਇਹਦੇ ਖੜ ਗਏ।
ਹੂੰ
ਅਸੀਂ ਕਿਹਾ ਚੱਲ ਖਾਂਦੇ ਆਂਗੇ ਲੰਗਰ। ਤੇ ਉਹ ਬਾਈ ਸਾਨੂੰ ਤਾਂ ਪਤਾ ਵੀ ਹੈ ਨਹੀਂ, ਇਹ ਤਾਂ ਖੜੇ ਵੈਸੇ। ਬਾਅਦ ਚ ਬਾਈ ਕਹਿੰਦਾ ਬਾਈ ਵੀ ਫ੍ਰੀ ਵਾ ਬਿਲਕੁਲ, ਵੀ ਜਿਹੜੇ ਹੜ੍ਹ ਪੀੜਤਾਂ ਨੂੰ ਸੇਵਾ ਲੈ ਕੇ ਜਾਂਦੇ ਉਹਨਾਂ ਦੇ ਲਈ।
ਹਾਂਜੀ, ਇਹ ਲੋਕੇਸ਼ਨ ਆ ਜੀ ਕਰਤਾਰਪੁਰ, ਜਦੋਂ ਆਪਾਂ ਜਲੰਧਰ ਤੋਂ ਆਉਂਦੇ ਆ।
ਹਾਂਜੀ
ਸੋ ਬਾਈ ਦੀ ਜਿੱਥੇ ਆਪਣੀ ਸਪੋਰਟ ਕਰਦਾ, ਆਪਣਾ ਹੀ ਫਰਜ਼ ਬਣਦਾ ਵੀ ਆਪਾਂ ਵੀ ਉਹਨੂੰ ਸਪੋਰਟ ਕਰੀਏ, ਲੰਘਦੇ ਕਰਦੇ ਖੜ ਕੇ ਜਾਈਏ ਜੀ।
ਹਾਂ, ਜ਼ਰੂਰ ਜੀ ਜ਼ਰੂਰ ਬਾਈ।
ਧੰਨਵਾਦ ਜੀ।